ਸਰਦਾਰ ਬਲਦੇਵ ਸਿੰਘ ਜੀ ਮਹਿਰਾ, ਜਨਰਲ ਸਕੱਤਰ, ਬਹੁਜਨ ਸਮਾਜ ਪਾਰਟੀ ਪੰਜਾਬ, ਸਰਦਾਰ ਜੋਗਾ ਸਿੰਘ ਜੀ ਪਨੌਂਦੀਆਂ, ਆਰ ਸਿੰਘ ਜੀ ਨਾਈਵਾਲਾ, ਹਲਕਿਆਂ ਦੇ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਇੰਚਾਰਜ ਸਾਹਿਬ, ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜੋ ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਨੇ, ਸਾਡੇ ਵਿੱਚ ਪਹੁੰਚੇ ਆ। ਅਸੀਂ ਮੰਚ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ।
ਉੱਤਰ ਪ੍ਰਦੇਸ਼ ਭੈਣ ਮਾਇਆਵਤੀ ਦੇ ਜਨਮ ਦਿਨ ਤੇ ਇਕੱਤਰ ਹੋਈ ਸਾਧ ਸੰਗਤ ਜੀਓ, ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਜ਼ਿਲ੍ਹਾ ਦੀ ਸਾਰੀ ਲੀਡਰਸ਼ਿਪ।
ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਫਿਰ ਤੋਂ ਖੜਾ ਕੀਤਾ ਉਹਨਾਂ ਨੇ। ਬਾਬਾ ਸਾਹਿਬ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ 'ਚ ਕਹਿੰਦੇ ਸੀ ਕਿ ਮੈਂ ਕਰੋੜਾਂ ਲੋਕਾਂ ਨੂੰ ਉਂਗਲ ਫੜ ਕੇ ਤੁਰਨਾ ਸਿਖਾਇਆ, ਪਰ ਮੈਨੂੰ ਇਹ ਫਿਕਰ ਹੈ ਕਿ ਮੇਰੇ ਜਾਣ ਤੋਂ ਬਾਅਦ ਇਸ ਅੰਦੋਲਨ ਦੀ ਅਗਵਾਈ ਕੌਣ ਕਰੂਗਾ। ਇਹ ਬੜੀ ਚੁਣੌਤੀ ਡਾਕਟਰ ਅੰਬੇਡਕਰ ਸਾਹਿਬ ਦੇ ਸਾਹਮਣੇ ਸੀ ਔਰ ਉਹ ਸੱਚ ਵੀ ਹੋਈ ਕਿ ਅੰਬੇਡਕਰ ਸਾਹਿਬ ਤੋਂ ਬਾਅਦ ਅੰਬੇਡਕਰ ਸਾਹਿਬ ਦਾ ਅੰਦੋਲਨ ਕਾਂਗਰਸ ਪਾਰਟੀ ਨੇ, ਮਨੂਵਾਦੀ ਵਿਵਸਥਾ ਦੇ ਠੇਕੇਦਾਰਾਂ ਨੇ ਇਸ ਤਰੀਕੇ ਨਾਲ ਨਿਪਟਾਇਆ ਕਿ ਸ਼ਾਇਦ ਕਦੇ ਵੀ ਉਹਦੀ ਰਿਵਾਈਵਲ ਦੀ ਉਮੀਦ ਬਾਕੀ ਕੋਈ ਨਹੀਂ ਛੱਡੀ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਜਿਸ ਨਿਸ਼ਚੇ ਦੇ ਨਾਲ, ਜਿਸ ਇਰਾਦੇ ਦੇ ਨਾਲ ਕਲਾਸ 1 ਅਧਿਕਾਰੀ ਦੀ ਨੌਕਰੀ ਛੱਡ ਕੇ ਮੈਦਾਨ 'ਚ ਆਏ, ਉਹਨਾਂ ਦੇ ਸਾਹਮਣੇ ਦੋ ਚੁਣੌਤੀਆਂ ਸੀ। ਪਹਿਲੀ ਚੁਣੌਤੀ ਸੀ ਅੰਬੇਡਕਰ ਅੰਦੋਲਨ ਨੂੰ ਫਿਰ ਤੋਂ ਖੜੇ ਕਰਨਾ ਔਰ ਦੂਜੀ ਚੁਣੌਤੀ ਸੀ ਕਿ ਇੱਕ ਨਾ ਇੱਕ ਦਿਨ ਇਸ ਧਰਤੀ ਤੋਂ ਜਾਣਾ ਹੈ, ਤੋ ਇਸ ਅੰਦੋਲਨ ਨੂੰ ਯੋਗ ਲੀਡਰਸ਼ਿਪ ਵੀ ਪ੍ਰਦਾਨ ਕਰਨੀ ਹੈ।
4500 ਕਿਲੋਮੀਟਰ ਸਾਈਕਲ ਸਾਹਿਬ ਕਾਂਸ਼ੀ ਰਾਮ ਨੇ ਚਲਾਇਆ, 2200 ਕਿਲੋਮੀਟਰ ਪੈਦਲ ਚੱਲੇ ਔਰ ਇਹੋ ਹੀ ਪ੍ਰਚਾਰ ਕੀਤਾ ਕਿ ਜਿਸ ਸਮਾਜ ਨੂੰ ਗੁਲਾਮ ਬਣਾਉਣਾ ਹੋਏ, ਉਹਦੇ ਚ ਲੀਡਰਸ਼ਿਪ ਖਤਮ ਕਰ ਦਿਓ, ਉਹ ਗੁਲਾਮ ਹੋ ਜਾਂਦਾ ਹੈ। ਔਰ ਜਿਸ ਸਮਾਜ ਨੇ ਹੁਕਮਰਾਨ ਬਣਨਾ ਹੋਏ, ਸ਼ਾਸਕ ਬਣਨਾ ਹੋਏ, ਉਹਦੇ ਵਿੱਚ ਲੀਡਰਸ਼ਿਪ ਪੈਦਾ ਕਰ ਦਿਓ ਤਾਂ ਉਹ ਸ਼ਾਸਕ ਬਣ ਜਾਂਦਾ ਹੈ। ਕਾਂਸ਼ੀ ਰਾਮ ਔਰ ਭੈਣ ਮਾਇਆਵਤੀ ਜੀ ਦੀ ਮਿਹਨਤ ਦਾ ਨਤੀਜਾ, ਉੱਤਰ ਪ੍ਰਦੇਸ਼ 'ਚ ਜਦੋਂ ਸਰਕਾਰ ਬਣੀ, ਉਹਨਾਂ ਨੇ ਕੀ ਕੀਤਾ? ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਤੇ ਜ਼ੁਲਮ ਹੁੰਦਾ ਸੀ, ਜ਼ਿਆਦਤੀ ਹੁੰਦੀ ਸੀ, ਉਹਨਾਂ ਨੂੰ ਇੱਕ ਜਗ੍ਹਾ ਇਕੱਠੇ ਕੀਤਾ, ਇੱਕ ਜਗ੍ਹਾ ਬੁਲਾਇਆ ਔਰ ਉੱਥੇ ਸਟੇਜ ਤੋਂ ਕਿਹਾ ਕਿ ਰਾਤੋਂ ਰਾਤ ਅਸੀਂ ਜਾਬਰ ਦਾ ਸੁਭਾਅ ਨਹੀਂ ਬਦਲ ਸਕਦੇ। ਰਾਤੋਂ ਰਾਤ ਜਾਬਰ ਸਮਾਜ ਦਾ, ਜਾਬਰ ਜਮਾਤ ਦਾ ਸੁਭਾਅ ਨਹੀਂ ਬਦਲਿਆ ਜਾ ਸਕਦਾ। ਪਰ ਮੰਚ ਤੋਂ ਇਹ ਕਿਹਾ ਗਿਆ ਕਿ ਹੁਣ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੀ ਹੈ, ਅਸੀਂ ਇਹ ਪ੍ਰਬੰਧ ਕਰਾਂਗੇ ਕਿ ਅਗਰ ਕਿਤੇ ਕੋਈ ਅਨਿਆਂ ਅਤਿਆਚਾਰ ਦੀ ਘਟਨਾ ਹੋਏਗੀ ਤਾਂ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਔਰ ਪਹਿਲੀਆਂ ਸਰਕਾਰਾਂ 'ਚ ਕੀ ਅੰਤਰ ਹੋਏਗਾ? ਪਹਿਲੀਆਂ ਸਰਕਾਰਾਂ ਜਾਬਰਾਂ ਦੀ ਪਿੱਠ ਤੇ ਖੜੀਆਂ ਨਜ਼ਰ ਆਉਂਦੀਆਂ ਸੀ, ਲੇਕਿਨ ਕਾਂਸ਼ੀ ਰਾਮ ਸਾਹਿਬ ਨੇ, ਭੈਣ ਮਾਇਆਵਤੀ ਨੇ ਕਿਹਾ ਕਿ ਇਹ ਸਰਕਾਰ ਮਜ਼ਲੂਮਾਂ ਦੀ ਪਿੱਠ ਤੇ ਖੜੀ ਨਜ਼ਰ ਆਊਗੀ। ਔਰ ਪਹਿਲਾ ਕੰਮ ਕੀ ਕੀਤਾ? ਜਿਹੜਾ ਰਾਜਾ ਭਈਆ ਠਾਕੁਰ ਉੱਤਰ ਪ੍ਰਦੇਸ਼ ਦਾ ਸਭ ਤੋਂ ਇੱਕ ਨੰਬਰ ਦਾ ਜਾਬਰ ਸੀ, ਗਰੀਬਾਂ ਦੀਆਂ, ਸ਼ੋਸ਼ਿਤਾਂ ਦੀਆਂ ਧੀਆਂ ਨਾਲ ਬਲਾਤਕਾਰ, ਹੱਤਿਆ ਔਰ ਉਹਦੇ ਦਰਿਆ ਜਿਹੜੇ ਉਹਨੇ ਘਰ ਬਣਾਏ ਹੋਏ ਸੀ, ਸਵਿਮਿੰਗ ਪੂਲ, ਉਹਦੇ ਵਿੱਚ ਉਹਨਾਂ ਦੀਆਂ ਡੈੱਡ ਬਾਡੀਆਂ ਸਿੱਟ ਦਿੱਤੀਆਂ ਜਾਂਦੀਆਂ ਸੀ।
ਕਰੀਮਪੁਰੀ ਸਾਹਿਬ ਸੰਘਰਸ਼ ਕਰੋ। हम तुम्हारे साथ हैं। ਕਰੀਮਪੁਰੀ ਸਾਹਿਬ ਸੰਘਰਸ਼ ਕਰੋ। हम तुम्हारे साथ हैं। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਹੁਣ ਸਾਡੇ ਹੱਥੋਂ ਹਰਨਾ, ਮੈਂ ਵੀ ਕਹਿਣਾ, ਤੂੰ ਵੀ ਕਹਿ ਨੀ, ਬਸਪਾ ਮੈਂ ਨਹੀਂ ਸਰਨਾ। ਪੀਛੇ ਬੱਬਲ ਨੇ ਤੂੰ ਦੇਖ ਐਤਕੀਂ, ਉਹ ਦੇਖ ਐਤਕੀਂ ਵਰਨਾ, ਪੀਛੇ ਬੱਬਲ ਨੇ ਤੂੰ ਦੇਖ ਐਤਕੀਂ ਵਰਨਾ।
ਲੋਕਾਂ ਵਿਚਾਰੇ ਭੋਲੇ ਭਾਲੇ ਬੜੇ ਲੁੱਟੇ ਤੇ ਕੁੱਟੇ, ਬੇਰੁਜ਼ਗਾਰ ਵੀ ਧੂਤੂ ਸਾਰੇ ਸੜਕਾਂ ਉੱਤੇ ਸੁੱਟੇ। ਬੋਲਦੇ ਝੂਠ ਬੜੇ ਬਹਿ ਕੇ ਕੁਰਸੀ, ਬਹਿ ਕੇ ਕੁਰਸੀ ਉੱਤੇ, ਬੋਲਦੇ ਝੂਠ ਬੜੇ ਬਹਿ ਕੇ ਕੁਰਸੀ ਉੱਤੇ।